ਪ੍ਰਚਾਰ ਜਿਹੜਾ ਚੱਲ ਰਿਹਾ ਹੈ ਤੇ ਲੋਕਾਂ ਨਾਲ ਰਾਬਤਾ ਵੀ ਕੀਤਾ ਹੈ, ਕੀ ਗੱਲਾਂ ਹੋਈਆਂ ਨੇ ਤੇ ਕੀ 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 ਪ੍ਰੋਗਰਾਮ ਸੀ ਅੱਜ?
ਸਭ ਤੋਂ ਪਹਿਲਾਂ ਤਾਂ ਸਮੁੱਚੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਲੋਕ ਸਭਾ ਦੀ ਜਿਹੜੀ ਬਠਿੰਡੇ ਦੀ ਸੀਟ ਹੈ, ਉਹ ਸ਼੍ਰੀ ਕੇਜਰੀਵਾਲ ਜੀ ਹੋਰਾਂ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹਾਈ ਕਮਾਂਡ ਵੱਲੋਂ ਮੈਨੂੰ ਲੋਕ ਸਭਾ ਬਠਿੰਡਾ ਤੋਂ ਆਪਣਾ ਉਮੀਦਵਾਰ ਬਣਾਇਆ। ਮੈਂ ਪਰਸੋਂ ਤਖਤ ਦਮਦਮਾ ਸਾਹਿਬ ਤੇ ਸਾਰੇ ਸਮੁੱਚੇ ਐਮ ਐਲ ਏ ਸਾਹਿਬਾਨ, ਸਾਡੇ ਪ੍ਰਧਾਨ ਜੀ ਸੀ ਬੁੱਧਰਾਮ ਜੀ, ਸਟੇਟ ਦੇ ਜਿਹੜੇ ਨੇ, ਨਾਲ ਐਮ ਐਲ ਏ ਵੀ ਆ ਬੁਢਲਾਡਾ ਤੋਂ ਗੁਰਪ੍ਰੀਤ ਜੀ, ਦੂਸਰੇ ਬਠਿੰਡੇ ਵਾਲੇ ਜਗਰੂਪ ਜੀ, ਬਲਜਿੰਦਰ ਕੌਰ, ਸੁਖਬੀਰ, ਸਾਰੇ ਸਨ। ਅਸੀਂ ਦਸਵੇਂ ਪਾਤਸ਼ਾਹ ਦੇ ਦਰਬਾਰ 'ਚ ਉੱਥੇ ਮੱਥਾ ਟੇਕ ਕੇ ਆਗਿਆ ਲੈ ਆਗਿਆ ਲੈ ਕੇ ਉਸ ਦਿਨ ਦੀ, ਉਸ ਤੋਂ ਬਾਅਦ ਅੱਜ ਪਹਿਲੇ ਦਿਨ ਜਿਹੜੀ ਸ਼ੁਰੂਆਤ, ਪਹਿਲਾਂ ਮਾਨਸਾ ਦੇ ਜਿਹੜੇ ਸਾਡੀ ਪਾਰਟੀ ਦੇ ਵਲੰਟੀਅਰ ਵਰਕਰ, ਉੱਥੋਂ ਦੇ ਪਤਵੰਤੇ ਸੱਜਣ ਗੁਰਪ੍ਰੀਤ ਜੀ ਜਿਹੜੇ ਉੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਇਹ ਵੀ ਸੀ, ਸਾਡੇ ਪ੍ਰਧਾਨ ਜੀ ਚਰਨਜੀਤ ਸਿੰਘ ਜੀ ਅੱਕਾਂ ਵਾਲੀ ਸਾਹਿਬ, ਉਹ ਵੀ, ਤੋਂ ਉਸ ਤੋਂ ਉਹ ਵਰਕਰਜ਼ ਮੀਟਿੰਗ ਲਾ ਲਓ, ਉਹਨਾਂ ਨਾਲ ਸ਼ੁਰੂਆਤ ਕਰਕੇ ਫਿਰ ਬੁਢਲਾਡੇ ਪ੍ਰਧਾਨ ਜੀ ਦੇ ਹਲਕੇ 'ਚ ਆ ਕੇ ਪੈਲਸ 'ਚ ਉੱਥੇ ਵੀ ਬਹੁਤ ਵੱਡਾ ਹੁੰਗਾਰਾ ਸੰਗਤਾਂ ਨੇ, ਔਰ ਲਾਸਟ ਵਿੱਚ ਇੱਥੇ ਗੁਰਪ੍ਰੀਤ ਜੀ ਜਿਹੜੇ ਸਾਡੇ ਸਰਦੂਲਗੜ੍ਹ ਦੇ ਐਮ ਐਲ ਏ ਨੇ, ਇਹਨਾਂ ਦੇ ਸਾਥੀਆਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਜਿਹੜਾ, ਜਿਹਨੂੰ ਦੇਖ ਕੇ ਮੈਨੂੰ ਮਤਲਬ ਕਿਸੇ ਗੱਲ ਦਾ ਵੀ ਇਹ ਨਹੀਂ ਲੱਗਦਾ ਵੀ ਮੇਰੇ ਵਾਸਤੇ ਕੋਈ ਚੋਣ ਥੋੜ੍ਹੀ ਮੋਟੀ ਵੀ ਔਖੀ ਹੋਣੀ ਹੈ। ਸੋ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਲੋਕਾਂ ਦਾ ਜਿਹੜੇ ਟਾਈਮ ਤੋਂ ਵੀ ਅੱਗੇ ਪਿੱਛੇ ਹੋਣਾ ਸਾਡਾ ਕੁਦਰਤੀ ਬਣ ਜਾਂਦਾ ਕਿ ਜਦੋਂ ਬੰਦਾ ਘਰੋਂ ਚੱਲਦਾ, ਰਸਤੇ 'ਚ ਕੋਈ ਮਿਲ ਜਾਂਦਾ, ਪਰ ਫਿਰ ਵੀ ਵੱਡਾ ਸਾਥ ਦੇ ਕੇ ਲਾਸਟ ਤਾਈਂ ਸਾਰੀ ਗੱਲਬਾਤ ਸੁਣ ਕੇ ਗਏ ਆ ਔਰ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਵੱਡਾ ਅਹਿਦ ਕਰਕੇ ਗਏ ਆ। ਉਹ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਇਹਦੇ ਨਾਲ ਹੀ ਜੀ ਇੱਕ ਸ਼ੀਤਲ ਤੇ ਉਸ ਤੋਂ ਬਾਅਦ ਜਿਹੜਾ ਸੁਸ਼ੀਲ ਰਿੰਕੂ ਜਿਹੜਾ ਉਹ ਛੱਡ ਕੇ ਗਏ, ਇੱਕ ਮੌਜੂਦਾ ਐਮ ਐਲ ਏ ਤੇ ਮੌਜੂਦਾ ਐਮ ਪੀ ਛੱਡ ਕੇ ਗਏ, ਕੀ ਵੇਖਦੇ ਹੋ?
ਮੈਂ ਬੇਨਤੀ ਹੈ ਜੀ, ਮੇਰੇ ਕੋਲੇ ਬੈਠੇ ਨੇ ਸ੍ਰੀ ਬੁੱਧਰਾਮ ਜੀ, ਗਰੀਬ ਪਰਿਵਾਰ ਚੋਂ ਬਹੁਤ ਮਿਹਨਤ ਕਰਕੇ ਇਹਨਾਂ ਨੇ ਆਪਣਾ ਬਹੁਤ ਵੱਡਾ ਨਾਮ, ਬੜਾ ਪ੍ਰਿੰਸੀਪਲ ਦੇ ਅਹੁਦੇ ਤੱਕ ਗਏ, ਉਹ ਵੱਖਰੀ ਗੱਲ ਹੈ। ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਤੇ ਜੇ ਇਤਬਾਰ ਬਣਾਇਆ, ਉਸ ਇਤਬਾਰ ਨੂੰ ਇਹਨਾਂ ਨੇ ਸਿਰੇ ਚੜ੍ਹਾਇਆ। ਦੂਸਰੀ ਵਾਰ ਗੁਰਪ੍ਰੀਤ ਹੈ, ਆਮ ਸਧਾਰਨ ਪਰਿਵਾਰ ਚੋਂ, ਮੈਂ ਇੱਕ ਸਧਾਰਨ ਪਰਿਵਾਰ ਚੋਂ, ਸਾਡੇ ਤੇ ਬਹੁਤ ਵੱਡੀ ਕਿਰਪਾ ਲੋਕਾਂ ਨੇ ਕੀਤੀ ਹੈ। ਸਾਨੂੰ ਉਹਨਾਂ ਲੋਕਾਂ ਦੀ ਸ਼ਰਮ ਰੱਖਣਾ ਸਾਡਾ ਫਰਜ਼ ਹੈ। ਸੁਸ਼ੀਲ ਰਿੰਕੂ ਨੂੰ ਅਸੀਂ ਵੀ ਉਹਦੇ ਵਿੱਚ ਜਾ ਕੇ ਮਿਹਨਤ ਕਰਦੇ ਰਹੇ, ਦਿਨ ਰਾਤ ਭੱਜਦੇ ਰਹੇ। ਬਾਈ ਇਲੈਕਸ਼ਨ ਸੀਗੀ, ਸਾਰੇ ਐਮ ਐਲ ਏ ਸਾਹਿਬਾਨ ਸੀਗੇ ਉੱਥੇ, ਮੰਤਰੀ ਵੀ ਸੀ। ਉਹਨਾਂ ਨੂੰ ਲੋਕ ਸਭਾ ਦਾ ਮੈਂਬਰ ਬਣਾਇਆ, ਸ਼ਾਨ ਨਾਲ ਬਣਾਇਆ, ਸੱਠ ਹਜ਼ਾਰ ਵੋਟਾਂ ਦੇ ਫਰਕ ਨਾਲ ਬਣਾਇਆ।
ਹੁਣ ਪਹਿਲੀ ਲਿਸਟ ਕੱਢੀ, ਉਹਦੇ 'ਚ ਉਹਨਾਂ ਨੂੰ ਟਿਕਟ ਦਿੱਤੀ। ਮੈਨੂੰ ਤਾਂ ਇਹ ਨਹੀਂ ਕੋਈ, ਕਈ ਵਾਰੀ ਤਾਂ ਗੁੱਸੇ ਹੁੰਦੇ ਆ ਵੀ ਮੈਨੂੰ ਬਈ ਆਹ ਨਹੀਂ ਮਿਲਿਆ, ਨਹੀਂ ਮਿਲਿਆ। ਹੁਣ ਜੇ ਕਿਸੇ ਬੰਦੇ ਦਾ ਲਾਲਚ ਹੀ ਵੱਡਾ ਵੱਧ ਜੇ ਜਾਂ ਕੋਈ ਹੋਰ ਹੀ ਗੱਲ ਹੋਵੇ ਮਨ ਵਿੱਚ, ਪਤਾ ਨਹੀਂ ਬੀਜੇਪੀ ਵਾਲੇ ਕੀ ਕੁਝ ਦੇਣਾ ਚਾਹੁੰਦੇ, ਦੇਈ ਜਾਂਦੇ, ਬੋਲੀ ਵੀ ਜਾਂਦੇ ਆ। ਮੈਂ ਇਹੀ ਜਿਹੜਾ ਸੁਸ਼ੀਲ ਅੰਗੁਰਾਲ ਅੰਗੁਰਾਲ ਉਹ ਉਦੋਂ ਬੋਲਦਾ ਸੀ ਮੈਨੂੰ ਪੈਸੇ ਦੇਣਾ, ਇਹ ਹੋ ਸਕਦਾ ਉਹ ਜਿਹੜੀ ਮੁਰਾਦ ਹੁਣ ਪੂਰੀ ਹੋ ਗਈ ਹੋਵੇ।
ਅੰਗੁਰਾਲ ਜੀ।
ਜਿਹੜਾ ਇਸ ਤਰ੍ਹਾਂ ਨਾ ਵੀ ਪਾਰਟੀ 'ਚ ਹੁੰਦਿਆਂ ਅਤੇ ਪਾਰਟੀ 'ਚੋਂ ਪਾਸੇ ਜਾਣਾ, ਉਹ ਗੱਲ ਸ਼ੋਭਦੀ ਨਹੀਂ। ਜੇ ਕਿਸੇ ਗੱਲ ਦਾ ਗੁੱਸਾ ਗਿਲਾ ਤਾਂ ਉਹ ਦੱਸਣਾ ਵੀ ਚਾਹੀਦਾ ਵੀ ਆਹ ਸੀ ਔਰ ਇਸ ਮੈਨੂੰ ਤਾਂ ਮਤਲਬ ਟਿਕਟ ਨਹੀਂ ਦਿੱਤੀ, ਮੈਂ ਤਾਂ ਹੱਕਦਾਰ ਬਣਦਾ ਸੀ, ਮੈਂ ਮੈਂਬਰ ਪਾਰਲੀਮੈਂਟ ਸੀ। ਉਹ ਸਾਰਾ ਕੁਝ ਦਿੱਤਿਆਂ ਹੋਇਆਂ ਵੀ ਜੇ ਉਹ ਬੰਦੇ, ਕਿਉਂਕਿ ਕਿਸੇ ਦੇ ਦਿਲ ਨੂੰ, ਤੁਸੀਂ ਮੇਰੇ ਦਿਲ ਨੂੰ ਤਾਂ ਪੜ੍ਹ ਨਹੀਂ ਸਕਦੇ, ਉਹ ਤਾਂ ਉਹ ਤਾਂ ਤੁਸੀਂ ਅੰਦਾਜ਼ਾ ਹੀ ਲਾਓਗੇ ਬੰਦਾ ਸਾਫ਼ ਆ ਜਾਂ ਨਹੀਂ। ਸੋ ਪਾਰਟੀ ਨੇ ਤਾਂ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀ, ਪਰ ਉਹ ਪਾਸੇ ਹੋਏ ਆ, ਉਸ ਗੱਲ ਨੂੰ ਸਮਝਣਗੇ ਅਗਾਂਹ ਜਿਹੜਾ ਲੋਕ ਉਸ ਗੱਲ ਦਾ ਜਵਾਬ ਦੇਣਗੇ। ਮੈਂ ਤਾਂ ਇਹੀ ਕਹਿ ਸਕਦਾ।
ਸਰ, ਇੱਕ ਪਾਸੇ ਬਾਦਲ ਪਰਿਵਾਰ ਹੈ, ਇੱਕ ਕਾਂਗਰਸ ਆ ਰਹੀ ਹੈ, ਤੇ ਕਿੱਦਾਂ ਦੇਖਦੇ ਹੋ ਤੁਸੀਂ ਆਪਦੀ ਚੋਣ ਪ੍ਰਚਾਰ?
ਵੇਖੋ ਜੀ, ਬਾਦਲ ਪਰਿਵਾਰ ਅਤੇ ਖੁੱਡੀਆਂ ਪਰਿਵਾਰ ਥੋੜ੍ਹਾ ਲੰਮੇ ਸਮੇਂ ਤੋਂ ਹੀ ਚੱਲਦੀ ਰਹੀ ਹੈ ਗੱਲ। ਚਲੋ ਮੈਂ ਥੋੜ੍ਹਾ ਗਰੀਬੜੇ ਬੰਦਿਆਂ 'ਚੋਂ ਸੀ, ਓਡੀ ਵੱਡੀ ਗੱਲ ਨਹੀਂ ਸੀ, ਉਹ ਮੁੱਖ ਮੰਤਰੀ ਅਤੇ ਬਾਰ-ਬਾਰ ਦੀ ਵੱਡੀ ਗੱਲ ਸੀ। ਇਸ ਪਰਿਵਾਰ ਨੂੰ ਲੰਬੀ ਹਲਕੇ ਦੇ ਲੋਕਾਂ ਨੇ ਇਹ ਦੱਸਤਾ ਵੀ ਲੋਕਾਂ 'ਚ ਵੱਡੀ ਤਾਕਤ ਹੋਇਆ ਕਰਦੀ ਹੈ, ਕੋਈ ਮੁੱਲ ਨਹੀਂ ਖਰੀਦੇ ਜਾ ਸਕਦੇ, ਕਿਸੇ ਦੀ ਜ਼ਮੀਰ ਨਹੀਂ ਖਰੀਦੀ ਜਾ ਸਕਦੀ। ਔਰ ਉਹੀ ਉਸ ਪਰਿਵਾਰ 'ਚੋਂ ਆ। ਅਤੇ ਹੁਣ ਤਾਂ ਅੱਜ ਮੈਂ ਮੈਂ ਇਸ ਗੱਲ ਦਾ ਖਦਸ਼ਾ ਮੈਨੂੰ ਹੈ ਕਿ ਬੀਬਾ ਹਰਸਿਮਰਤ ਸ਼ਾਇਦ ਬਠਿੰਡੇ ਤੋਂ ਚੋਣ ਨਾ ਲੜਨ। ਅੱਜ ਉਹ ਇੱਥੇ ਕੀ ਕਰਨ, ਪੰਜਾਬ ਬਚਾਓ, ਪੰਜਾਬ ਹੁਣ ਬਚਾਉਣ ਦੀ ਗੱਲ, ਜਦੋਂ ਪੰਜਾਬ ਤਾਂ ਬਹੁਤ ਚਿਰ ਦਾ ਇਹਨਾਂ ਨੇ ਬਚਾ ਲੈਣਾ ਸੀ, ਜੇ ਬਚਾਉਣ ਵਾਲੇ ਤਾਂ ਸਾਨੂੰ ਆਉਣ ਦੀ ਮੇਰੇ ਖਿਆਲ ਲੋੜ ਹੀ ਨਾ ਪੈਂਦੀ, ਸਾਨੂੰ ਨੌਬਤ ਹੀ ਨਹੀਂ ਆਉਣੀ ਸੀ ਇੱਥੋਂ ਤੱਕ।
ਸਰਦੂਲਗੜ੍ਹ ਬਚਾਓ ਯਾਤਰਾ।
ਔਰ ਇਹ ਸਾਰਾ ਕੁਝ ਵੇਖ ਕੇ ਜਾ ਕੇ ਹੋ ਸਕਦਾ ਉਹ ਮਨ ਸ਼ਾਇਦ ਬਦਲ ਲਿਆ।
ਫਿਰ ਸਰ, ਤੁਹਾਡੀ ਪਾਰਟੀ, ਜਿਵੇਂ ਆਪਾਂ ਕਹਿੰਦੇ, ਤੁਸੀਂ ਕਹਿੰਦੇ ਲਾਲਚ ਹੋ ਸਕਦਾ ਜਾਂ ਮਤਲਬ ਕਿ ਵੀ ਗਰੀਬ ਪਰਿਵਾਰਾਂ ਦੇ ਬੱਚੇ ਆ ਰਹੇ, ਪਰ ਤੁਹਾਡੀ ਪਾਰਟੀ ਦੇ ਬੰਦੇ ਛੱਡ ਕੇ ਉੱਧਰ ਕਿਉਂ ਜਾਂਦੇ? ਕੀ ਰੀਜ਼ਨ ਹੋ ਗਿਆ ਹੈਗਾ ਹੈ?
ਦੇਖੋ, ਮੇਰੀ ਮੇਰੀ ਬੇਨਤੀ ਸੁਣੋ, ਸਰਕਾਰ, ਸਾਡੀ ਸਰਕਾਰ ਦੀ ਹਦਾਇਤ ਹੈ ਇਮਾਨਦਾਰੀ ਨਾਲ ਰਹਿਣਾ, ਲੋਕਾਂ ਦੀ ਸੇਵਾ 'ਚ ਰਹਿਣਾ, ਸਾਰਾ ਕੁਛ ਇਸ ਗੱਲ ਦਾ ਚੈੱਕਅਪ ਵੀ ਕਰਦੇ ਆ।
ਜਦੋਂ ਮੌਜੂਦਾ ਪੰਜਾਬ ਸਰਕਾਰ ਹੈ ਅਕਾ- ਹੂੰ।
ਜੇ ਦੂਸਰੇ ਪਾਸੇ ਕਿਸੇ ਨੂੰ ਕੁਛ ਜ਼ਿਆਦਾ ਮਿਲਦਾ ਹੋਇਆ ਤਾਂ ਮੈਂ ਉਹਦਾ ਕੀ ਕਹਿ ਸਕਦਾ।
ਇਲੈਕਸ਼ਨ ਲਈ ਕੁਝ ਗੋਲ ਨਿਰਧਾਰਤ ਕੀਤੇ ਜਾਂਦੇ ਆ, ਬਠਿੰਡਾ ਮਾਨਸਾ ਏਰੀਏ ਦੇ ਕਿਹੜੇ ਕਿਹੜੇ ਗੋਲ ਨੇ ਜਿਹੜੇ ਮਤਲਬ ਪਾਰਲੀਮੈਂਟ 'ਚ ਜਿਹੜੇ ਰੱਖੇ ਜਾਣਗੇ, ਜਿਹੜੇ ਮੁੱਦੇ ਨੇ ਕੁਝ ਧਿਆਨ ਦੇ ਵਿੱਚ ਹੋਣ ਤਾਂ?
ਵੇਖੋ ਜੀ, ਮੁੱਦੇ ਮੈਂ ਹੁਣ ਆਇਆ, ਜਿਵੇਂ ਜਿਵੇਂ ਮੁੱਦੇ ਮੇਰੇ ਸਾਹਮਣੇ ਆਉਂਦੇ ਜਾਣਗੇ, ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣੂੰਗਾ, ਵਾਰੀ ਸਰਵਾਰੀ ਉਹਨਾਂ 'ਤੇ ਜ਼ਰੂਰ ਕੰਮ ਕੀਤਾ ਜਾਊਗਾ। ਜਿਹੜੀਆਂ ਲੋਕਾਂ ਦੀਆਂ ਲੋੜਾਂ, ਜਿਹੜੀ ਕਹਿੰਦੇ ਆ ਨਾ, ਜਿਹੜੀ ਕਿ ਲੋੜ ਕਾਢ ਦੀ ਮਾਂ ਤੋਂ ਜਿਵੇਂ ਜਿਵੇਂ ਦੱਸਦੇ ਆ, ਉੱਥੇ ਕੰਮ ਕਰਨਾ ਸਾਡਾ ਫਰਜ਼ ਬਣਦਾ ਹੈ।
ਹੂੰ।
ਪਹਿਲਾਂ ਤਾਂ ਕੋਈ ਵੀ ਇਸ ਗੱਲ ਨੂੰ ਨਹੀਂ ਜਾਣਦਾ ਹੁੰਦਾ ਵੀ ਮੇਰੇ ਸਾਹਮਣੇ ਕੀ ਆ ਰਿਹਾ, ਕੀ ਨਹੀਂ। ਜੋ ਆਊਗਾ ਪੂਰੀ ਇਮਾਨਦਾਰੀ ਨਾਲ, ਸੱਚੇ ਦਿਲ ਨਾਲ, ਇਹਨਾਂ ਲੋਕਾਂ ਦੀ ਖਾਤਰ, ਹਲਕੇ ਦੇ ਲੋਕਾਂ ਦੀ ਖਾਤਰ ਔਰ ਆਪਣੇ ਪੰਜਾਬ ਦੀ ਖਾਤਰ ਮੈਂ ਪੂਰੀ ਜ਼ਿੰਮੇਵਾਰੀ ਨਿਭਾਊਂ।
ਅੱਜ ਸਰਦੂਲਗੜ੍ਹ ਹਲਕੇ ਦੇ ਵਿੱਚ ਆਏ ਹੋ ਜੀ, ਇੱਥੋਂ ਦੇ ਜਿਹੜੇ ਪੁਰਾਣੇ ਲੀਡਰ ਜਿਵੇਂ ਭੋਲਾ ਮਾਨ, ਜਿਵੇਂ ਪਿਛਲੀ ਵਾਰ ਇੱਥੋਂ ਚੋਣ ਲੜੇ ਸੀ, ਜਾਂ ਨੇਮਚੰਦ ਚੌਧਰੀ, ਉਹ ਇੱਥੇ ਨਹੀਂ ਦਿਸ ਰਹੇ। ਕੀ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ ਜਾਂ ਖੁਦ ਰੋਕੀ ਕਰਤਾ?
ਮੈਨੂੰ ਉਸ ਬਾਰੇ ਨਹੀਂ ਪਤਾ ਲੱਗ ਸਕਿਆ, ਪਰ ਮੈਂ ਉਹਨਾਂ ਨਾਲ ਵੀ ਸੰਪਰਕ ਕਰੂੰਗਾ। ਸਾਡੇ ਸਾਰੇ ਨੇ, ਉਹਨਾਂ ਨੂੰ ਵੀ ਆਉਣਗੇ। ਜੇ ਇੰਨੇ ਸਾਰੇ ਲੋਕ ਆਏ ਆ ਤਾਂ ਉਹ ਭਰਾ ਵੀ।
ਇੱਕ ਇਲੈਕਸ਼ਨਾਂ ਦੌਰਾਨ ਹੀ ਇਲੈਕਸ਼ਨਾਂ ਦੌਰਾਨ ਹੀ ਜਿਹੜਾ ਇਲੈਕਸ਼ਨ ਹੋ ਰਹੇ ਨੇ ਐਮਪੀ ਦੇ, ਕੇਜਰੀਵਾਲ ਵਰਗਿਆਂ ਨੂੰ ਅੰਦਰ ਕਰਨਾ ਕਿਵੇਂ ਸਮਝਦੇ?
ਸਰ, ਸੋਸ਼ਲ ਮੀਡੀਆ ਤੇ ਬੜਾ
ਤੁਸੀਂ ਵੀ ਚਲੋ ਮੇਰੀ ਉਮਰ ਦੇ ਤੁਸੀਂ ਹੋਵੋਗੇ, ਆਪਾਂ ਵੀ ਵੇਖਦੇ ਰਹੇ ਹਾਂ, ਪੱਤਰਕਾਰੀ 'ਚ ਹੋਰ ਤਜਰਬਾ ਵੱਧ ਜਾਂਦਾ ਹੈ।
ਜੀ।
ਐਮਰਜੈਂਸੀ ਲੱਗੀ ਸੀ, ਸਾਰੇ ਲੀਡਰ ਫੜ ਕੇ ਅੰਦਰ ਕਰ ਦਿੱਤੇ ਗਏ ਸੀ। ਪੰਜਾਬ ਦੇ ਤਕਰੀਬਨ ਅਕਾਲੀ ਲੀਡਰ ਸੀਗੇ, ਜਨਸੰਘੀ ਸਨ ਜਿਹੜੇ ਲੋਕ ਉਸ ਵੇਲੇ। ਜਦੋਂ ਇਲੈਕਸ਼ਨ ਦਾ ਅਨਾਉਂਸ ਕਰ ਦਿੱਤਾ, ਇੰਦਰਾ ਗਾਂਧੀ ਪੂਰੀ ਮਤਲਬ ਜਿਹੜੀ ਕਹਿੰਦੇ ਸੀ ਉਹਨੂੰ ਲੋਕਾਂ ਦੀ ਜਿਹੜੀ ਇਹ ਤਾਨਾਸ਼ਾਹ ਵਾਂਗੂ ਉਹ ਆਪਦਾ ਰਾਜ ਕਰਨਾ ਚਾਹੁੰਦੀ ਸੀ, ਤੇ ਉਹਨੇ ਵੀ ਕਹਿਤਾ ਸੀ ਵੀ ਹੁਣ ਤਾਂ ਚੋਣਾਂ 'ਤੇ ਲੜ ਸਕਦੇ, ਬਾਹਰ ਕੱਢਤੇ ਸੀ ਤਾਂ ਅੰਦਰ ਰੱਖੇ ਜਾ ਸਕਦੇ ਸੀ। ਕਦੇ ਵੀ ਇਹੋ ਜਿਹਾ ਨਹੀਂ ਹੋਇਆ ਜਦੋਂ ਚੋਣ ਪ੍ਰਬੰਧ ਪ੍ਰਣਾਲੀ ਚੱਲ ਪਏ, ਜਿੱਥੇ ਜਾਬਤਾ ਲੱਗ ਜੇ, ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦਾ ਰਾਜ ਹੋਵੇ ਅਤੇ ਉਦੋਂ ਕੋਈ ਹੋਰ ਮਹਿਕਮਾ ਉਹਦੇ ਵਿੱਚ ਦਖਲਅੰਦਾਜ਼ੀ ਕਰੇ। ਉਹ ਵੀ ਇੱਕ ਪਾਰਟੀ ਦਾ ਜਿਹੜਾ ਜਿਹੜੀ ਪਾਰਟੀ ਇੱਕ ਸਟੇਟ ਦਾ ਆਪ ਮੁਖੀ ਹੋਵੇ, ਦੂਸਰੇ ਦੂਸਰੀ ਸਟੇਟ ਜਿਹੜੀ ਬਹੁਤ ਦੇਸ਼ ਦੀ ਇੱਕ ਅਹਿਮ ਸਟੇਟ ਆ ਪੰਜਾਬ, ਉੱਥੇ ਵੀ ਉਹਨਾਂ ਦਾ ਰਾਜ ਭਾਗ ਹੋਵੇ, ਦਸ ਜਿਹੜੇ ਰਾਜ ਸਭਾ ਵਿੱਚ ਮੈਂਬਰ ਹੋਣ, ਇੱਕ ਲੋਕ ਸਭਾ ਵਿੱਚ ਵੀ ਹੋਵੇ, ਗੋਆ 'ਚ, ਗੁਜਰਾਤ 'ਚ ਉਹਨਾਂ ਦੇ ਐਮ ਐਲ ਏ ਹੋਣ, ਨੈਸ਼ਨਲ ਪਾਰਟੀ ਦਾ ਰੁਤਬਾ ਮਿਲਿਆ ਹੋਵੇ, ਉਸ ਦੇ ਲੀਡਰ ਨੂੰ ਫੜਨਾ ਤਾਂ ਉਹੀ ਜਾਪਦਾ ਨਹੀਂ, ਕਿਉਂਕਿ ਇਹ ਜੇ ਤਾਂ ਕੋਈ ਐਂਟੀ ਦੇਸ਼ ਦਾ ਕੰਮ ਹੋਵੇ, ਜੇ ਇਹੋ ਜਿਹੀ ਕੋਈ ਕਾਰਵਾਈਆਂ ਹੋਣ, ਕੋਈ ਬੰਬ ਬਰੂਦ ਫੜਿਆ ਗਿਆ ਹੋਵੇ ਤਾਂ ਆਪਾਂ ਕਹਿੰਦੇ ਹਾਂ ਵੀ ਉਹਨੂੰ ਆ ਜਾਣ। ਇਹ ਗੱਲਾਂ ਦਾ ਤਾਂ ਜਦੋਂ ਮਰਜ਼ੀ ਛਾਣਬੀਣ ਕੀਤੀ ਜਾ ਸਕਦੀ ਹੈ, ਪਹਿਲਾਂ ਵੀ ਕਰੀ ਜਾ ਸਕਦੀ ਅਤੇ ਦੋ ਮਹੀਨੇ ਬਾਅਦ ਵੀ ਕਰੀ ਜਾ ਸਕਦੀ ਹੈ। ਇਹ ਜਾਣ ਕੇ ਇਲੈਕਸ਼ਨ ਵਿੱਚ ਅੜਿੱਕਾ ਪਾਉਣ ਦੀ ਗੱਲ। ਪਰ ਮੈਂ ਤੁਹਾਨੂੰ ਉੱਥੇ ਵੀ ਮੈਂ ਗੱਲ ਕੀਤੀ ਸੀ ਵੀ ਜਦੋਂ ਲੋਕ ਇੱਕ ਪਾਸੇ ਹੋ ਜਾਣ ਤੇ ਜੇਲ੍ਹਾਂ 'ਚ ਬੈਠੇ ਬੰਦੇ ਵੀ ਜਿਤਾਉਂਦੇ ਰਹੇ। ਕੇਜਰੀਵਾਲ ਜੀ ਹੋਰਾਂ ਨੂੰ ਜ਼ਰੂਰ ਉਹਨਾਂ ਨੇ ਮਤਲਬ ਗ੍ਰਿਫਤਾਰ ਕਰ ਲਿਆ, ਪਰ ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਨਾਲ ਜੁੜੇ ਹੋਏ ਲੋਕ ਕਦੇ ਵੀ ਦਬਣ ਦਬਣਗੇ ਨਹੀਂ ਔਰ ਤਕੜੇ ਹੋ ਕੇ ਨਿਕਲਣਗੇ। ਸਗੋਂ ਇਸ ਦਾ ਰੋਸ ਪਾਇਆ ਜਾ ਰਿਹਾ ਆਮ ਜਨਤਾ ਵਿੱਚ।
ਖੁੱਡੀਆਂ ਸਾਹਿਬ, ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ, ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਹੈ।
ਵੈਸੇ ਵੇਖੋ ਜੀ, ਸਾਰਾ ਜਿਹੜੀ ਪਾਰਟੀ ਹੈ ਪਹਿਲ ਕੀਤੀ ਅਸੀਂ ਆਪਣੇ ਉਮੀਦਵਾਰ, ਇਸ ਦਾ ਤੇਰਾਂ ਜਿੱਤਣ ਵਾਸਤੇ ਹੀ ਹੈ ਅਤੇ ਵਾਹਿਗੁਰੂ ਭਲਾ ਕਰੂਗਾ, ਪਰ ਪਾਰਟੀ ਦਾ ਇਹੀ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਹੈ ਵੀ ਆਮ ਆਦਮੀ ਪਾਰਟੀ ਦੇ ਕੁਝ ਹੋਰ ਲੀਡਰ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੇ ਤਾਂ ਮੈਨੂੰ ਕਿਸੇ ਨੇ ਦੱਸਿਆ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਚਾਰ ਪੰਜ ਆ ਵੀ ਤਿਆਰ ਫਿਰਦੇ ਆ, ਅਤੇ ਹੁਣ ਇਹ ਤਾਂ ਗੱਲਾਂ ਬਾਤਾਂ ਸੁਣਦੇ ਆ ਅਤੇ ਕਈ ਹੋਰ ਪਾਰਟੀਆਂ 'ਚੋਂ ਇੱਧਰ ਵੀ ਆਉਣ ਨੂੰ ਫਿਰਦੇ ਹੋਣੇ। ਮੈਂ ਇਸ ਗੱਲ ਦੇ ਬਾਰੇ ਬਹਿਸ 'ਚ ਨਹੀਂ ਪੈਂਦਾ। ਮੈਨੂੰ ਅਸੀਂ ਸਾਡਾ ਚਿੱਤ ਥਾਵੇਂ ਹੈ, ਸਾਨੂੰ ਬਹੁਤ ਵੱਡੀ ਬਹੁਤ ਮਾਨ ਸ਼ਾਨ ਪਾਰਟੀ ਨੇ ਅਤੇ ਲੋਕਾਂ ਨੇ ਦਿੱਤਾ। ਅਸੀਂ ਲੋਕਾਂ ਲਈ ਇਸ ਸ਼ਰਮਸਾਰ ਵਿੱਚ ਮਰਿਆਦਾ ਵਿੱਚ ਖੜ੍ਹਨਾ ਚਾਹੁੰਦੇ ਹਾਂ।
ਵਿਧਾਨ ਸਭਾ ਬਾਦਲ ਪਰਿਵਾਰ ਨਾਲ ਇਲੈਕਸ਼ਨ ਲੜੀ, ਕੀ ਹੁਣ ਦਾਇਰਾ ਵੱਧ ਗਿਆ, ਐਮਪੀ ਇਲੈਕਸ਼ਨ ਬਰਕਰਾਰ ਸਮਝਦੇ, ਕੋਈ ਫਰਕ ਲੱਗਦਾ?
ਵਿਧਾਨ ਸਭਾ ਥੋੜ੍ਹੀ ਜਿਹੀ ਔਖੀ ਹੋਇਆ ਕਰਦੀ ਹੈ। ਇੱਕ ਤਾਂ ਜਿਸ ਤਰ੍ਹਾਂ ਦਾ ਪਰਿਵਾਰ ਹੈ, ਘਰ ਘਰ ਤਾਈਂ ਪਹੁੰਚ, ਪੈਸਾ, ਦਬਾਅ ਉਹਨਾਂ ਦਾ ਸੀਗਾ, ਜਿੰਨੇ ਵੀ ਲੋਕ ਇੰਪਲਾਈ ਸਨ ਉਹਨਾਂ ਤੱਕ ਵੀ ਪਹੁੰਚ ਕਰਦੇ ਸਨ, ਵੱਡੇ ਅਫਸਰਾਂ ਰਾਹੀਂ ਉਹਨਾਂ ਦੀ ਦਬਾਅ ਰੱਖਣ ਦੀ ਕੋਸ਼ਿਸ਼। ਲੋਕ ਸਭਾ ਥੋੜ੍ਹਾ ਜਿਹਾ ਮੋਕਲਾ ਹੋ ਜਾਂਦਾ ਜਦੋਂ ਇਹ ਜਿਹੇ ਸਤਿਕਾਰਯੋਗ ਭਰਾ, ਛੋਟੇ ਭਰਾ ਗੁਰਪ੍ਰੀਤ ਵਰਗੇ ਹੋਣ ਜਿਹੜੇ ਸਾਂਭ ਸਕਦੇ ਹੋਣ। ਅਤੇ ਥੋੜ੍ਹਾ ਮੈਂ ਇਹ ਵੀ ਸਮਝਦਾ ਵੀ ਜੇ ਮੈਨੂੰ ਲੰਬੀ ਵਿਧਾਨ ਸਭਾ ਵਿੱਚ ਭੇਜਣ ਲਈ, ਮੈਂ ਨਾ ਇੱਕ ਗੱਲ ਆਮ ਵੀ ਕਰਦਾ ਹੁੰਦਾ ਵੀ ਮੈਂ ਚਾਰ ਪਹਿਰਿਆਂ ਦੇ ਥੱਲੇ ਚੱਲ ਰਿਹਾ। ਪਹਿਲਾਂ ਮੇਰੇ ਬਾਪ ਦਾ, ਮੇਰਾ ਉਹਦਾ ਨਾਂ ਬਹੁਤ ਵੱਡਾ ਹੈ, ਉਸ ਕਰਕੇ ਮੈਨੂੰ ਲੰਬੀ ਦੇ ਲੋਕਾਂ ਨੇ ਔਰ ਮੈਨੂੰ ਬਠਿੰਡੇ ਲੋਕ ਸਭਾ ਦੇ ਲੋਕ ਵੀ ਬਹੁਤ ਇਸ ਕਰਕੇ ਪਿਆਰ ਦਿੰਦੇ ਆ ਵੀ ਮੈਂ ਉਹਨਾਂ ਦਾ ਬੇਟਾ। ਦੂਸਰੀ ਕੇਜਰੀਵਾਲ ਜੀ ਹੋਰਾਂ ਦਾ ਸਦਾ ਉਹਨਾਂ ਦਾ ਹੁੰਦਾ ਸੀ ਵੀ ਪੂਰੀ ਇਮਾਨਦਾਰੀ ਨਾਲ। ਤੀਜਾ ਮੇਰੇ ਹਲਕੇ ਦੇ ਲੋਕਾਂ ਦਾ, ਹੁਣ ਮੇਰਾ ਹਲਕਾ ਵੱਧ ਵੱਡਾ ਹੋ ਚੱਲਿਆ, ਮੇਰੇ ਹਲਕੇ ਦੇ ਲੋਕਾਂ ਦਾ ਵੀ ਉਹਨਾਂ ਨੇ ਮੈਨੂੰ ਜਿਹੇ ਜਿਹਾ ਵੇਖਿਆ ਸੀ ਮੈਨੂੰ ਉਹੋ ਜਿਹਾ ਵੇਖਣਗੇ ਕਿ ਹੋਰ ਤਰ੍ਹਾਂ ਦਾ ਵੇਖਣਗੇ। ਮੇਰੀਆਂ ਜਾਇਦਾਦਾਂ ਉਹ ਫੇਰ ਮਿਲਣ ਤੋਲਣਗੇ, ਮਾਪਣਗੇ ਕਿਹੋ ਜਿਹੀਆਂ ਨਿਕਲਣਗੀਆਂ। ਚੌਥਾ, ਰੱਬ ਦਾ ਡਰ ਸਦਾ ਰਹੀ ਰਿਹਾ ਅਤੇ ਮੈਨੂੰ ਇਸ ਚੋਣ ਤੋਂ ਕੋਈ ਡਰ ਨਹੀਂ ਲੱਗਦਾ। ਮੈਂ ਕਦੇ ਕਿਸੇ ਨੂੰ ਡਰਾਇਆ ਨਹੀਂ ਅਤੇ ਮੈਂ ਡਰਦਾ।
ਲਾਸਟ ਸਵਾਲ ਹੈ।
Thank you sir, thank.